ਮੁੰਡੇ ਨੂੰ ਆਪਣੇ ਵਿਆਹ ਦਾ ਚੜ੍ਹਿਆ ਇੰਨਾ ਚਾਅ ਕਿ ਇੱਕ ਦਿਨ ਪਹਿਲਾਂ ਹੀ ਕਰਨ ਲੱਗਿਆ ਆਹ ਕੰਮ। ਦੋਸਤੋ, ਅਕਸਰ ਹੀ ਆਪਣੇ ਵਿਆਹ ਦਾ ਚਾਅ ਤਾਂ ਹਰ ਕਿਸੇ ਨੂੰ ਹੁੰਦਾ ਹੈ, ਪਰ ਹੁਣ ਇਸ ਦੀ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਆਪਣੇ ਵਿਆਹ ਵਾਲੀ ਸ਼ੇਰਵਾਨੀ ਪਾ ਕੇ ਡਾਂਸ ਕਰ ਰਿਹਾ ਏ। ਦਰਅਸਲ ਵਿਆਹ ਤੋਂ ਇੱਕ ਦਿਨ ਪਹਿਲਾਂ ਇਹ ਮੁੰਡਾ ਆਪਣੇ ਇੱਕ ਦੋਸਤ ਨੂੰ ਆਪਣੇ ਘਰੇ ਬੁਲਾਉਂਦਾ ਹੈ ਅਤੇ ਆਪਣੇ ਸਾਰੇ ਵਿਆਹ ਵਾਲੇ ਕੱਪੜੇ ਪਾ ਕੇ ਦੇਖਦਾ ਹੈ ਤਾਂ ਕਿ ਕਿਸੇ ਪਾਸੇ ਕੋਈ ਵਾਧ ਘਾਟ ਨਾ ਰਹਿ ਜਾਵੇ, ਅਤੇ ਜਦੋਂ ਇਹ ਕੱਪੜੇ ਪਾ ਕੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦਾ ਹੈ ਤਾਂ ਬਹੁਤ ਹੀ ਖੁਸ਼ ਹੋ ਜਾਂਦਾ ਹੈ ਅਤੇ ਨੱਚਣ ਲੱਗ ਜਾਂਦਾ ਏ। ਇਸ ਨੂੰ ਨੱਚਦਾ ਦੇਖ ਦੋਸਤ ਇਸ ਦੀ ਵੀਡੀਓ ਬਣਾ ਲੈਂਦਾ ਹੈ ਅਤੇ ਸੋਸ਼ਲ ਮੀਡੀਆ ਦੇ ਉੱਪਰ ਪਾ ਦਿੰਦਾ ਏ, ਜੋ ਕਿ ਦੇਖਦੇ ਹੀ ਦੇਖਦੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਜਾਂਦੀ ਏ, ਜਿਸ ਨੂੰ ਦੇਖ ਲੋਕ ਕਹਿੰਦੇ ਨੇ ਕਿ ਭਰਾਵਾ ਇੰਨੇ ਜ਼ੋਰ ਨਾਲ ਨਾ ਨੱਚ, ਕਿਤੇ ਵਿਆਹ ਤੋਂ ਪਹਿਲਾਂ ਹੀ ਪੜਾਕੇ ਖਤਮ ਹੋ ਜਾਣ, ਬਾਅਦ ਵਿੱਚ ਧੂੰਆਂ ਧੂੰਆਂ ਰਹਿ ਜਾਵੇ। ਅਤੇ ਕੋਈ ਕਹਿੰਦਾ ਹੈ ਕਿ ਪਲਾਸਟਰ ਲਗਾ ਕੇ ਫਿਰ ਫੇਰੇ ਕਰਨੇ ਬਹੁਤ ਔਖੇ ਹੋਣਗੇ, ਅਤੇ ਕੋਈ ਕਹਿੰਦਾ ਹੈ ਕਿ ਕੋਈ ਨਾ ਖਾ ਲਾ ਵਿਆਹ ਵਾਲਾ ਲੱਡੂ, ਫਿਰ ਬੂੰਦੀ ਦੇਖ ਕੇ ਵੀ ਡਰਿਆ ਕਰੇਗਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।